ਪਿਆਰੇ ਦਰਸ਼ਕੋ, G Asia Worldwide ਤੇ ਤੁਹਾਡਾ ਸਵਾਗਤ ਹੈ ਤੇ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਿੰਕੀ ਜੀ, ਤੁਹਾਡਾ ਵੀ ਸਵਾਗਤ ਹੈ ਜੀ। ਅੱਜ ਤੁਸੀਂ ਸਾਨੂੰ ਟਾਈਮ ਦਿੱਤਾ ਤੇ ਮੈਂ ਤਾਂ ਵੈਸੇ ਆਇਆ ਸੀਗਾ ਅੱਜ ਤੁਹਾਡਾ ਉਹ ਦੇਖ ਕੇ, ਪ੍ਰੋਮੋ ਦੇਖ ਕੇ ਆਇਆ ਸੀ।
ਕਿਹੜਾ?
ਉਹ ਜਿਹੜੀ ਤੁਹਾਡੀ ਫਿਲਮ ਆ ਰਹੀ ਹੈ ਖੜਪੰਚ।
ਅੱਛਾ ਅੱਛਾ ਅੱਛਾ, thank you, thank you,
ਹਾਂ, ਖੜਪੰਚ। ਹਾਂ, ਉਹ ਜਦੋਂ ਮੈਂ ਦੇਖੇ ਨਾ, ਡਾਇਲੌਗ ਦੇਖੇ, ਤਾਂ ਮੈਂ ਸੋਚਿਆ ਵੀ ਪਿੰਕੀ ਜੀ ਕੋਲ ਜਾ ਕੇ ਗੱਲਬਾਤ ਕਰਨੀ ਹੈ, ਮੁਬਾਰਕਾਂ ਦੇ ਕੇ ਆਣੀ, ਨਾਲੇ ਇਸ ਦੇ ਨਾਲ ਹੀ ਤੁਹਾਡੀ ਅੱਗੋਂ ਗੱਲਾਂ ਬਾਤਾਂ ਹੋ ਜਾਣਗੀਆਂ।
thank you ਜੀ। ਬਿਲਕੁਲ ਬਿਲਕੁਲ, ਬਹੁਤ ਵਧੀਆ ਕੀਤਾ ਜੀ। ਮੈਂ ਤੁਹਾਡੇ ਚੈਨਲ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਘਰ ਆਏ ਤੇ ਮੇਰੇ ਇੰਟਰਵਿਊ ਲੈਣ ਲਈ। Thank you so much.
ਨਹੀਂ, ਇਹ ਤਾਂ ਤੁਹਾਡਾ ਬੜਪਨ ਹੈ, ਤੁਹਾਡਾ ਸੁਭਾਅ ਬਹੁਤ ਅੱਛਾ ਹੈ ਦੇਖੋ। ਹਾਂ, ਤੇ ਇਹ ਜਿਹੜੀ ਫਿਲਮ ਹੈਗੀ ਹੈ ਖੜਪੰਚ, ਇਹ ਕਦੋਂ ਰਿਲੀਜ਼ ਹੋ ਰਹੀ ਹੈ, ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਪਹਿਲੀ ਗੱਲ ਫਿਲਮ ਨਹੀਂ ਹੈ ਜੀ, ਇਹ ਵੈਬ ਸੀਰੀਜ਼ ਹੈ।
ਇਹ ਵੈਬ ਸੀਰੀਜ਼ ਆ, ਹਾਂ।
ਹਾਂਜੀ, ਇਹ ਰਿਲੀਜ਼ ਹੋ ਚੁੱਕੀ ਹੈ।
ਇਹ ਹੋ ਚੁੱਕੀ ਹੈ ਜੀ।
ਹਾਂਜੀ, ਇਹਦੇ 7 ਐਪੀਸੋਡ ਨੇ ਤੇ ਸੱਤੋਂ ਇਹ ਮਤਲਬ ਕਿ YouTube ਤੇ ਟਰੋਲ ਪੰਜਾਬੀ ਤੇ ਉਸ ਤੇ ਆ ਚੁੱਕੇ ਨੇ। ਤੇ ਮੈਂ ਸਾਰਿਆਂ ਨੂੰ ਕਹਿੰਦੀ ਹਾਂ ਕਿ ਤੁਸੀਂ ਖੜਪੰਚ ਜ਼ਰੂਰ ਦੇਖੋ ਤੇ ਬਹੁਤ ਹੀ ਵਧੀਆ ਵੈਬ ਸੀਰੀਜ਼ ਬਣਾਈ ਹੈ। ਇਸ ਦੇ ਡਾਇਰੈਕਟਰ ਰੈਬੀ ਟਿਵਾਣਾ ਨੇ ਤੇ ਉਹਨਾਂ ਦਾ ਬਹੁਤ ਹੀ ਵਧੀਆ ਕੰਮ ਕੀਤਾ ਉਹਨਾਂ ਨੇ।
ਬਿਲਕੁਲ। ਚਲੋ ਆਪਾਂ ਇਸਦੇ ਜਿਹੜੇ ਖੜਪੰਚ ਦੇ ਆਪਾਂ ਡਾਇਲੌਗ ਵੀ ਸੁਣਾਂਗੇ ਤੇ ਪਹਿਲਾਂ ਆਪਣੇ ਨਾਲ ਤੁਸੀਂ ਸਾਨੂੰ ਦੱਸੋ, ਆਪਣਾ ਜ਼ਿੰਦਗੀ ਦਾ ਸਫ਼ਰ ਦੱਸੋ ਵੀ ਜ਼ਿੰਦਗੀ ਦਾ ਸਫ਼ਰ ਐਕਟਿੰਗ ਲਾਈਨ ਦੇ ਵਿੱਚ ਤੁਸੀਂ ਕਿੱਥੋਂ ਸ਼ੁਰੂ ਕੀਤਾ?
ਜ਼ਿੰਦਗੀ ਦਾ ਸਫ਼ਰ ਪਹਿਲਾਂ ਤਾਂ ਕਦੇ ਹੈ ਹੀ ਨਹੀਂ ਸੀ, ਨਾ ਸਾਡੇ ਖਾਨਦਾਨ 'ਚ ਸੀਗਾ ਕੋਈ ਵੀ, ਤੇ ਸ਼ੌਂਕ ਵੀ ਨਹੀਂ ਸੀਗਾ ਮੈਨੂੰ।
ਹਾਂ, ਬਿਲਕੁਲ ਬਿਲਕੁਲ। ਹਾਂਜੀ।
ਤੇ ਵੈਸੇ ਜਿੱਦਾਂ ਸਕੂਲਾਂ 'ਚ ਆਉਂਦੇ ਹੁੰਦੇ ਨੇ ਡਾਇਰੈਕਟਰਸ ਵਗੈਰਾ ਹਨਾ ਵੀ ਪਲੇ ਕਰਾਉਣ, ਤਾਂ ਤੁਸੀਂ ਜਾਣਦੇ ਹੋਵੋਗੇ ਆਪਣੇ ਮੋਹਨ ਕੰਬੋਜ ਜੀ ਨੂੰ।
ਹਾਂ, ਮੋਹਨ ਕੁਮਾਰ ਸਾਹਿਬ ਨੂੰ, ਹਾਂ ਬਿਲਕੁਲ।
ਹਾਂਜੀ ਹਾਂਜੀ, ਹਾਂ, ਉਹ ਸਾਡੇ ਸਕੂਲ 'ਚ ਆਏ ਤੇ ਉਹਨਾਂ ਨੇ ਕੋਈ ਨਾਟਕ ਕਰਨਾ ਹੋਏਗਾ ਤੇ ਕਹਿੰਦੇ ਵੀ ਜਿਹੜੇ ਜਿਹੜੇ ਬੱਚਿਆਂ ਨੇ ਨਾਮ ਲਿਖਾਉਣਾ ਆਪਣੇ ਲਿਖਾ ਦਿਓ।
ਮੇਕਅਪ ਵੀ ਜਿਹੜੇ ਬਹੁਤ ਅੱਛਾ ਕਰਦੇ ਨੇ। ਬਿਲਕੁਲ ਬਿਲਕੁਲ।
ਉਹੀ ਚਾਅ ਚਾਅ 'ਚ ਮੈਂ ਵੀ ਲਿਖਾਤਾ, ਮੈਂ ਕਿਹਾ ਚਲੋ ਦੇਖੀ ਜਾਊਗੀ ਹਨਾ।
ਹੂੰ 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 ਹੂੰ।
ਤੇ ਫਿਰ ਉਹਨਾਂ ਨੇ ਡਾਇਲੋਗ ਡੂਲਗ ਬੁਲਵਾ ਕੇ ਦੇਖੇ ਤੇ ਉਹਨਾਂ ਨੂੰ ਮੈਂ ਪਸੰਦ ਨਹੀਂ ਆਈ, ਉਹਨਾਂ ਨੇ ਮੈਨੂੰ ਕੱਢ ਤਾ।
ਅੱਛਾ, ਕਿਉਂ?
ਹਾਂ, ਵੈਸੇ ਕਹਿੰਦੇ ਤੈਨੂੰ ਬੋਲਣਾ ਨਹੀਂ ਆਉਂਦਾ, ਤੈਨੂੰ ਖੜਨਾ ਨਹੀਂ ਆਉਂਦਾ, ਤੇ ਉਹਨਾਂ ਨੇ ਮੈਨੂੰ ਕੱਢ ਤਾ।
ਉਹ ਅੱਛਾ। ਹੂੰ ਹੂੰ
ਮੈਂ ਕਿਹਾ ਚਲੋ ਠੀਕ ਹੈ, ਕੱਢ ਤਾ। ਮੈਂ ਘਰਦਿਆਂ ਨਾਲ ਕੋਈ ਗੱਲ ਨਹੀਂ ਸੀ ਕੀਤੀ।
ਹੂੰ ਹੂੰ। ਹਾਂ ਹਾਂ।
ਤੇ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਨੈਕਸਟ ਡੇ ਕੀ ਆਇਆ, ਕਹਿੰਦੇ ਉਹ ਕੁੜੀ ਨੂੰ ਬੁਲਾ ਕੇ ਲੈ ਕੇ ਆਓ ਵੀ ਜਿਹੜੀ ਕੱਲ੍ਹ ਆਈ ਸੀਗੀ। ਤੇ ਉਹਨਾਂ ਨੇ ਮੈਨੂੰ ਫੇਰ ਬੁਲਾਇਆ ਤੇ ਫਿਰ ਉਹਨਾਂ ਨੇ ਮੈਨੂੰ ਸਿਲੈਕਟ ਕਰ ਲਿਆ।
ਅੱਛਾ। ਹਾਂ ਹਾਂ। ਹੂੰ।
ਤੇ ਫਿਰ ਜਦੋਂ ਉਹਨਾਂ ਨੇ ਮੈਨੂੰ ਡਾਇਲੋਗ ਦਿੱਤੇ, ਉਹ 'ਚ ਨਾ ਸਾਰੇ ਰੋਂਦੇ ਸੀਗੇ। ਉਹ ਪਹਿਲਾ ਪਲੇ ਸੀਗਾ ਤੇ ਸ਼ੈਤਾਨ ਹਾਰ ਗਿਆ।
ਸ਼ੈਤਾਨ ਹਾਰ ਗਿਆ।
ਹਾਂ, ਤੇ ਉਹਦੇ ਵਿੱਚ ਮਤਲਬ ਕਿ ਇੱਕ ਵਿਧਵਾ ਦਾ ਹੀ ਰੋਲ ਸੀਗਾ ਤੇ ਬੜਾ ਇਮੋਸ਼ਨਲ ਰੋਲ ਸੀ। ਤੇ ਮੈਂ ਨਾ ਇਹਦੀ ਰਿਹਰਸਲ, ਉਹਨਾਂ ਨੇ ਮੈਨੂੰ ਜਿਹੜੇ ਡਾਇਲੋਗ ਦਿੱਤੇ ਸੀ ਨਾ ਪੇਜ 'ਤੇ, ਮੈਂ ਆਪਣੇ ਘਰ ਦੀ ਛੱਤ 'ਤੇ ਚੜ੍ਹ ਕੇ ਨਾ ਉਹਨੂੰ ਯਾਦ ਕਰ ਰਹੀ ਸੀਗੀ, ਰੋਣ ਦੀ ਪ੍ਰੈਕਟਿਸ ਕਰ ਰਹੀ ਸੀ ਹੈ ਨਾ।
ਹੂੰ ਹੂੰ। ਅੱਛਾ।
ਉੱਤੋਂ ਆ ਕੇ ਮੰਮੀ ਵੀ ਮਤਲਬ ਕਿ ਰੋਣ ਦੀ ਆਵਾਜ਼ ਕਿੱਦਾਂ ਕਿੱਥੋਂ ਆ ਰਹੀ ਹੈ।
ਹੂੰ
ਕਹਿੰਦੇ ਕੀ ਹੋ ਗਿਆ ਤੈਨੂੰ, ਕਿਸੇ ਨੇ ਕੁਛ ਕਿਹਾ? ਮੈਂ ਕਿਹਾ ਨਹੀਂ ਨਹੀਂ, ਵੀ ਮੈਂ ਤਾਂ ਡਾਇਲੋਗ ਕਰਦੀ ਹਾਂ।
ਹੂੰ ਹੂੰ।
ਕਿਹੜੇ ਡਾਇਲੋਗ ਕਰਦੀ ਆ ਤੂੰ, ਕਹਿੰਦੇ।
ਹਾਂ ਹਾਂ। ਅੱਛਾ।
ਹਾਂ, ਮੈਂ ਕਿਹਾ ਵੀ ਇੱਦਾਂ ਮੈਂ ਸਕੂਲ 'ਚ ਵੀ ਇੱਕ ਨਾਟਕ ਹੈ ਵੀ ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ।
ਹੂੰ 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 ਹੂੰ।
ਕਹਿੰਦੇ ਵੀ ਤੂੰ ਆਪਣੇ ਡੈਡੀ ਨੂੰ ਪੁੱਛ ਲਿਆ? ਮੈਂ ਕਿਹਾ ਨਹੀਂ।
ਹੂੰ। ਅੱਛਾ।
ਚਲੋ ਡੈਡੀ ਆਏ ਸ਼ਾਮ ਨੂੰ, ਫਿਰ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਡੈਡੀ, ਡੈਡੀ ਨਾਲ ਮੈਂ ਫਰੈਂਡਲੀ ਸੀ।
ਹਿੰਮਤ ਨਹੀਂ ਪੈ ਰਹੀ ਹੋਣੀ ਤੁਹਾਡੀ, ਹੈ ਨਾ ਪਹਿਲਾਂ ਤਾਂ? ਅੱਛਾ।
ਹਾਂ, ਡੈਡੀ ਨਾਲ ਮੇਰਾ ਬਹੁਤ ਜ਼ਿਆਦਾ ਲਗਾਅ ਸੀ, ਹੈ ਮੰਮੀ ਨਾਲ ਵੀ ਸੀ, ਪਰ ਕਹਿੰਦੇ ਆ ਕੁੜੀਆਂ ਦਾ ਪਿਓ ਨਾਲ ਜ਼ਿਆਦਾ ਹੁੰਦਾ।
ਹਾਂ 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 ਹਾਂ, ਬਿਲਕੁਲ।
ਤੇ ਮੈਂ ਕਿਹਾ ਡੈਡੀ ਇੱਦਾਂ ਇੱਦਾਂ ਵੀ ਸਕੂਲ 'ਚ ਵੀ ਇੱਦਾਂ ਇੱਕ ਨਾਟਕ ਹੋਣਾ।
ਹਾਂ।
ਹਾਂ ਹਾਂ ਪੁੱਤ ਕਰ, ਕੋਈ ਚੱਕਰ ਨਹੀਂ।
ਅੱਛਾ।
ਮੈਨੂੰ ਹੌਸਲਾ ਮਿਲ ਗਿਆ, ਮੈਂ ਤਾਂ ਹੁਣ ਤਾਂ ਚੱਕ ਦਾਂਗੇ ਫੱਟੇ, ਕੋਈ ਚੱਕਰ ਨਹੀਂ।
ਅੱਛਾ।
ਬਸ ਫਿਰ ਉੱਥੋਂ ਮੰਮੀ ਨੇ ਵੀ ਨਹੀਂ ਕੁਛ ਕਿਹਾ ਤੇ ਬਸ ਫਿਰ ਪਹਿਲਾ ਨਾਟਕ ਕੀਤਾ, ਉਹਦੇ ਵਿੱਚ ਹੀ ਬੈਸਟ ਐਕਟਰ ਦਾ ਅਵਾਰਡ ਮਿਲ ਗਿਆ।
ਹੂੰ ਹੂੰ। ਅੱਛਾ।
ਹਾਂਜੀ, ਤੇ ਫਿਰ ਇੱਦਾਂ ਹੀ ਫਿਰ ਸ਼ੁਰੂਆਤ ਇੱਥੋਂ ਹੋਈ ਜੀ ਮੇਰੀ।
ਕਮਾਲ ਹੈ। ਹਾਂ ਹਾਂ। ਤੇ ਫਿਰ ਮਤਲਬ ਮੈਂ ਸੁਣਿਆ ਵੀ ਉਹਨਾਂ ਦੌਰ ਦੇ ਵਿੱਚ ਤੁਸੀਂ ਬਹੁਤ ਵਧੀਆ ਵਧੀਆ ਨਾਟਕ ਕੀਤੇ ਹਨਾ, ਜਿਵੇਂ ਕਣਕ ਦੀ ਬੱਲੀ ਹੈ ਨਾ, ਕਣਕ ਦੀ ਬੱਲੀ ਤੇ ਇੱਕ ਹੋਰ ਰਮਾਇਣ ਹੈ ਨਾ?
ਬਹੁਤ, ਹਾਂਜੀ ਹਾਂ। ਇੱਕ ਰਮਾਇਣ ਹੋਰ ਕੀਤਾ, ਕਣਕ ਦੀ ਬੋਲੀ, ਲੋਹਾ ਕੁੱਟ ਤੇ ਆਪਣਾ ਜਸਮਾ ਔੜਨ, ਕੱਲ ਕੌਰ।
ਹਾਂ, ਇੱਕ ਰਮਾਇਣ ਹੋਰ, ਹਾਂ। ਹਾਂ ਹਾਂ। ਉਹਦਾ ਡਿਪਾਰਟਮੈਂਟ ਪੰਜਾਬੀ ਯੂਨੀਵਰਸਿਟੀ ਡਿਪਾਰਟਮੈਂਟ ਨਾ?
ਹਾਂਜੀ, ਪੰਜਾਬੀ ਯੂਨੀਵਰਸਿਟੀ ਡਿਪਾਰਟ, ਅੰਨੇ ਨਿਸ਼ਾਨਚੀ ਤੇ ਅਜਮੇਰ ਔਲਖ ਜੀ ਦੇ ਅਸੀਂ ਬਹੁਤ ਜ਼ਿਆਦਾ ਨਾਟਕ ਕੀਤੇ ਨੇ।
ਹਾਂਜੀ। ਹਾਂ ਹਾਂ
ਇੱਕ ਸਾਡੇ ਹੁੰਦੇ ਸੀਗੇ ਆਪਣੇ ਡਾਕਟਰ ਸੁਰਜੀਤ ਸੇਠੀ, ਹਾਂ ਉਹਨਾਂ ਦੇ ਉਹ, ਹਾਂਜੀ, ਉਹਨਾਂ ਦਾ ਸੀਗਾ ਪੈਬਲ ਬੀਚ ਤੇ ਲੌਂਗ ਗਵਾਚਾ।
ਹਾਂ, ਡਾਕਟਰ ਸੀ ਸੇਠੀ, ਹਾਂ, ਉਹਦਾ ਡਿਪਾਰਟਮੈਂਟ ਦੇ ਹੈੱਡ ਵੀ ਰਹੇ ਨੇ। ਬਿਲਕੁਲ। ਹਾਂਜੀ। ਹਾਂਜੀ।
ਤੇ ਬਹੁਤ ਸਾਰੇ, ਮੈਂ ਕਿਹਾ 100 150 ਨਾਟਕ ਕੀਤਾ ਉਹਨਾਂ ਨੂੰ, ਕਈਆਂ ਦੇ ਤਾਂ ਮੈਨੂੰ ਨਾਮ ਨਹੀਂ ਯਾਦ ਹੈਗੇ, ਤੇ ਜਿਹੜੇ ਡਿਪਾਰਟਮੈਂਟ 'ਚ ਕੀਤੇ ਉਹਨਾਂ ਦੇ ਨਾਮ ਨਹੀਂ।
ਹੂੰ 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 ਹੂੰ। ਅੰਨੇ ਨਿਸ਼ਾਨਚੀ।
ਅੰਨੇ ਨਿਸ਼ਾਨਚੀ ਜੀ ਹੋ ਗਿਆ, ਬਹੁਤ ਨਾਟਕ ਕੀਤੇ ਨੇ।
ਹਾਂ ਹਾਂ। ਤੇ ਜਸ ਮਾਡਰਨ 'ਚ ਤੁਹਾਡਾ ਮਤਲਬ ਕੀ ਰੋਲ ਸੀ? ਉਹ ਕਿਹਨੇ ਡਾਇਰੈਕਟ ਕੀਤਾ ਸੀਗਾ? ਮੈਂ ਕਾਫੀ ਉਹਦੀ ਤਾਰੀਫ ਸੁਣੀ ਹੈ ਤੁਹਾਡੀ ਜਸ ਮਾਡਰਨ ਦੀ।
ਹਾਂਜੀ,
ਮੈਨੂੰ ਕਈਆਂ ਨੇ ਦੱਸਿਆ, ਕਹਿੰਦੇ ਪਿੰਕੀ ਜੀ ਨੇ ਉਹਦੇ ਵਿੱਚ ਬਹੁਤ ਵਧੀਆ ਰੋਲ ਕਰਿਆ ਸੀ। ਹਾਂ, ਜਸ ਮਾਡਰਨ ਦੇ ਵਿੱਚ।
ਉਹ ਆਪਣੇ ਸਾਡੇ ਡਿਪਾਰਟਮੈਂਟ ਦੇ ਨੇ ਡਾਕਟਰ ਯੋਗੇਸ਼ ਗੰਭੀਰ, ਤੇ ਉਹਨਾਂ, ਹਾਂਜੀ, television ਦੇ ਉਹ ਮਤਲਬ ਮੇਰੇ ਪ੍ਰੋਫੈਸਰ ਸੀਗੇ।
ਹਾਂ ਹਾਂ ਹਾਂ, ਯੋਗੇਸ਼ ਮੀਰ, ਹਾਂਜੀ, Punjabi University theatre and television department, ਹਾਂਜੀ ਬਿਲਕੁਲ। ਹਾਂਜੀ, ਹਾਂ ਹਾਂ
ਮੈਂ MA ਵੀ ਕੀਤੀ ਹੈ ਥੀਏਟਰ ਐਂਡ ਟੈਲੀਵਿਜ਼ਨ, ਤੇ ਉਹਦੇ ਵਿੱਚ ਮਤਲਬ ਮੇਰਾ ਮੇਨ ਲੀਡ ਤੇ ਸੀਗਾ ਹੀਰੋਇਨ ਦਾ, ਤੇ ਉਹ ਵੀ ਬਹੁਤ ਸੋਹਣਾ ਨਾਟਕ ਸੀਗਾ, ਮਤਲਬ ਪਿੰਡਾਂ ਤੇ ਸੀਗਾ, ਬਹੁਤ ਵਧੀਆ ਨਾਟਕ ਆ ਉਹ ਵੀ।
ਹਾਂ। ਬਿਲਕੁਲ। ਹਾਂ ਦਰਸ਼ਕੋ, ਤੇ ਸਾਡੇ ਪਿੰਕੀ ਜੀ ਨੇ, ਉਹਨਾਂ ਨੇ ਥੀਏਟਰ ਦੀ MA ਕੀਤੀ ਹੈ। ਇਹਨਾਂ ਦੀ ਨੀਂਹ ਬਹੁਤ ਪੱਕੀ ਹੈ, ਐਵੇਂ ਨਹੀਂ ਅੱਜ ਇਸ ਮੁਕਾਮ ਤੇ ਪਹੁੰਚੇ ਕਿ ਵੀ ਹਾਂ ਵੀ ਬਹੁਤ ਜ਼ਿਆਦਾ ਸਟਰਗਲ ਕਰਨੀ ਪੈਂਦੀ।
ਬਿਲਕੁਲ ਬਿਲਕੁਲ
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਦੇਖ ਲਓ ਇਹਨਾਂ ਲੋਕੀ ਇਹਨਾਂ ਕੁਝ ਵੀ ਕਹਿਣਾ ਆਉਂਦਾ ਨਹੀਂ ਹੁੰਦਾ, ਰੀਲਾਂ ਬਣਾ ਕੇ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ। ਜਿੱਦਾਂ ਹੁਣ ਤੁਸੀਂ ਦੇਖੋ, ਜਦੋਂ ਮੈਂ ਇਸ ਲਾਈਨ 'ਚ ਆਉਣਾ ਸੀ ਨਾ, ਮੈਂ ਪੂਰੀ ਪਰਪੱਕ ਹੋ ਗਈ ਵੀ ਹਾਂ ਵੀ ਹੁਣ ਮੈਂ ਇਸ ਲਾਈਨ 'ਚ ਆਉਣਾ ਹੀ ਹੈ।
ਹਾਂਜੀ ਹਾਂਜੀ। ਹੂੰ। ਹਾਂ ਹਾਂ।
ਫਿਰ ਆਪਣਾ ਇਸ ਲਾਈਨ 'ਚ ਆਉਣ ਲਈ ਮੈਂ ਦੇਖੋ ਡਾਂਸ ਸਿੱਖਿਆ, ਕਲਾਸੀਕਲ ਡਾਂਸ ਸਿੱਖਿਆ, ਡਰਾਈਵਿੰਗ ਸਿੱਖੀ ਤੇ ਹਾਂਜੀ, ਹਾਰਸ ਰਾਈਡਿੰਗ, ਹਾਂਜੀ, ਹਾਰਸ ਰਾਈਡਿੰਗ ਮੈਂ ਦੇਖ ਲਓ 3 ਮਹੀਨੇ ਪਟਿਆਲੇ ਤੋਂ ਡੇਲੀ ਚੰਡੀਗੜ੍ਹ ਮੈਂ ਜਾਂਦੀ ਹੁੰਦੀ ਸੀ ਰਾਈਡਿੰਗ ਸਿੱਖਣ ਲਈ।
ਹਾਂਜੀ। ਹਾਂ ਹਾਂ। ਆ ਕੋਰਸ ਬਾਰੇ ਤੁਹਾਨੂੰ ਹਾਂ ਬਿਲਕੁਲ, ਮੈਂ ਸੁਣਿਆ ਸੀ ਹਾਰਸ ਰਾਈਡਿੰਗ ਤੁਹਾਡੀ ਕਹਿੰਦੇ। ਹਾਂ ਹਾਂ ਹਾਂ।
ਤੇ ਇਸੀ ਮਤਲਬ ਕਿ ਰਾਈਡਿੰਗ ਦੇ ਕਰਕੇ ਹੀ ਮੈਨੂੰ ਮਤਲਬ ਕਿ ਇੱਕ ਸੀਰੀਅਲ ਮਿਲਿਆ ਸੀ ਦੋ ਕਾਲਗੜ੍ਹ।
ਦੋ ਕਾਲਗੜ੍ਹ, ਅੱਛਾ।
ਹਾਂਜੀ, ਜਦੋਂ ਆਪਣੇ ਸੀਰੀਅਲ ਚੱਲਦੇ ਸੀ ਅਲਫਾ ਤੇ ਉਹ ਲਸ਼ਕਾਰਾ ਚੈਨਲ ਆ ਗਏ ਸੀ, ਸਟਾਰਟਿੰਗ ਦੇ ਸਟਾਰਟ ਹੋਏ ਸੀਗੇ, ਉਹਦੇ ਵਿੱਚ ਮਤਲਬ ਕਿ ਮੈਨੂੰ ਇਸੇ ਰਾਈਡਿੰਗ ਕਰਕੇ ਹੀ ਡਾਕੂ ਦਾ ਰੋਲ ਮਿਲਿਆ ਸੀਗਾ।
ਹਾਂ ਹਾਂ ਹਾਂ, ਜਿਹੜੇ ਸਟਾਰਟਿੰਗ ਦੇ ਵਿੱਚ ਪੰਜਾਬੀ ਚੈਨਲ ਸਟਾਰਟ ਹੋਏ ਸੀਗੇ। ਹਾਂਜੀ। ਹਾਂ। ਅੱਛਾ।
ਬੜੀ ਮਤਲਬ ਕਿ ਖਰਾਂਟ ਡਾਕੂ ਸੀ ਉਹ, ਇੱਕੋ ਹੀ ਫੀਮੇਲ ਡਾਕੂ ਸੀਗਾ, ਤੇ ਮੈਨੂੰ ਰਾਈਡਿੰਗ ਬਹੁਤ ਅੱਛੀ ਆਉਂਦੀ ਸੀ ਤੇ ਉਹ ਰੋਲ ਵੀ ਬਹੁਤ ਜ਼ਿਆਦਾ ਸਰਾਹਿਆ ਗਿਆ ਸੀਗਾ।
ਹੂੰ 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 ਹੂੰ। ਹਾਂ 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 ਹਾਂ।
ਤੇ ਉਸ ਤੇ ਹੀ ਚੈਨਲ ਤੇ ਹੀ ਫਿਰ ਮੈਂ ਮਿਲ ਗਿਆ ਸੀ ਆਪਣੇ ਬਗਾਨੇ। ਆਪਣੇ ਬਗਾਨੇ ਵਿੱਚ ਸ਼ਵਿੰਦਰ ਮਾਹਿਲ ਜੀ ਮੇਰੇ ਹਸਬੈਂਡ ਸੀਗੇ ਤੇ ਉਹਨਾਂ ਨਾਲ ਕੀਤਾ।
ਹਾਂ ਹਾਂ।
ਫਿਰ ਆਪਣਾ ਕਿੱਸਾ ਪੂਰਨ ਭਗਤ ਦਾ, ਹਾਂਜੀ, ਉਹ ਕੀਤਾ।
ਅੱਛਾ।
ਉਹਦੇ ਵਿੱਚ ਆਪਣੇ BN Sharma ji, Gurkiirtan ਜੀ, ਸ਼ਵਿੰਦਰ ਮਾਹਿਲ ਜੀ, ਵਿਜੇ ਟੰਡਨ ਜੀ, ਸਾਰੀ ਜਿਹੜੀ ਸਟਾਰ ਕਾਸਟ ਮਤਲਬ ਸੀਗੀ।
ਬਿਲਕੁਲ, ਹਾਂਜੀ, ਤੁਹਾਡਾ ਬਹੁਤ ਨਾਮ ਹੈ, ਮਤਲਬ ਪੂਰੇ ਨਾਮ ਹੈ ਨਾ।
ਤੇ
ਹਾਂਜੀ, ਹਾਂ ਹਾਂ ਹਾਂ।
ਚਲੋ ਪਰਮਾਤਮਾ ਦੀ ਮਿਹਰ ਹੈ,
ਨਹੀਂ, ਹਾਂ ਬਿਲਕੁਲ, ਨਹੀਂ ਇਹ ਤਾਂ ਤੁਹਾਡੀ ਮਿਹਨਤ ਹੈ ਦੇਖੋ।
ਮਿਹਨਤ ਬਹੁਤ ਕੀਤੀ ਹੈ।
ਹਾਂ ਬਿਲਕੁਲ, ਮਿਹਨਤ ਬਹੁਤ ਕੀਤੀ ਹੈ ਤੁਸੀਂ।
ਹਾਂ, ਮੈਂ ਇਹੀ ਕਹਿਣਾ ਚਾਹੁੰਦੀ ਸੀ ਵੀ ਇਸ ਲਾਈਨ ਵਿੱਚ ਮਤਲਬ ਕਿ ਜਿਹਨੇ ਵੀ ਆਉਣਾ ਨਾ, ਮਿਹਨਤ ਕਰਕੇ ਆਵੇ, ਇੱਦਾਂ ਨਹੀਂ ਜਿੱਦਾਂ ਆਪਾਂ ਪਹਿਲਾਂ ABC ਸਿੱਖਾਂਗੇ, Z ਤੱਕ ਤਾਂ ਹੀ ਪਹੁੰਚਾਂਗੇ।
ਹਾਂ ਬਿਲਕੁਲ। ਹੂੰ।
ਇੱਦਾਂ ਨਹੀਂ ਹੈਗਾ ਵੀ ਅੱਜ ਜਿੱਦਾਂ ਤੁਸੀਂ ਕਹਿ ਰਹੇ ਸੀ ਅੱਜ ਕੱਲ੍ਹ ਰੀਲਾਂ ਵਾਲੇ ਹੈਗੇ ਆ, ਮਤਲਬ ਰੀਲਾਂ ਬਣਾ ਲਈਆਂ ਚਲੋ, ਤੇ ਉਹ ਉੱਪਰੀ ਉੱਪਰੀ ਐਕਟਿੰਗ ਹੁੰਦੀ ਹੈ, ਉਹ ਦਿਲੋਂ ਨਹੀਂ ਹੁੰਦੀ ਹੈਗੀ।
ਹਾਂਜੀ। ਹੂੰ ਹੂੰ।
ਮਤਲਬ ਕਿ ਜਿਹੜੀ ਤੁਸੀਂ ਐਨ ਜਿਹੜੀ ਤੁਹਾਡੇ ਅੰਦਰੋਂ ਰੂਹ ਚੋਂ ਆਵੇ ਨਾ, ਮਤਲਬ ਐਕਟਿੰਗ ਤਾਂ ਉਹੀ ਹੈ ਵੀ ਜਿਹੜੀ ਮਤਲਬ ਤੁਸੀਂ ਸਿੱਖੀ ਹੋਈ ਹੈ, ਤੁਸੀਂ ਕੋਈ ਕੋਰਸ ਕੀਤਾ ਹੋਇਆ, ਉਹ ਕਰਨਾ ਬਹੁਤ ਜ਼ਰੂਰੀ ਹੈ, ਸਿੱਖਣਾ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਮਤਲਬ ਕਿਤੇ ਵੀ ਮਾਰ ਨਹੀਂ ਖਾਂਦੇ, ਨਾ ਥੀਏਟਰ ਵਿੱਚ ਤੇ ਨਾ ਹੀ ਸਿਨੇਮੇ ਵਿੱਚ।
ਬਿਲਕੁਲ। ਹਾਂ ਬਿਲਕੁਲ, ਹਾਂ ਬਿਲਕੁਲ। ਤਾਂ ਤੁਹਾਡਾ ਸੁਭਾਅ ਵੀ ਇਦਾਂ ਦਾ ਹੈਗਾ ਨਾ ਵੀ ਤੁਸੀਂ ਕਦੇ ਹੰਕਾਰ ਨਹੀਂ ਕੀਤਾ ਹੈ ਨਾ, ਹਮੇਸ਼ਾ ਤੁਸੀਂ ਮਤਲਬ ਪੋਲਾਈਟ, ਤਾਂ ਹੀ ਲੋਕਾਂ ਨਾਲ ਤੁਹਾਡੀ ਮਤਲਬ ਕਿਤੇ ਵੀ ਜਿੱਥੇ ਤੁਹਾਡਾ ਨਾਮ ਆਉਂਦਾ ਨਾ, ਸਾਰੇ ਕਿਸੇ ਨੂੰ ਲੋਕਾਂ ਪਿੰਕੀ ਜੀ ਦਾ ਸੁਭਾਅ ਬਹੁਤ ਅੱਛਾ ਹੈਗਾ, ਬਹੁਤ ਮਿਹਨਤ ਕੀਤੀ ਹੈ ਉਹਨਾਂ ਨੇ।
ਨਹੀਂ ਨਹੀਂ ਨਹੀਂ, ਨੈਵਰ। ਹਾਂਜੀ ਹਾਂਜੀ, ਹਾਂ ਬਿਲਕੁਲ। ਦੇਖੋ, ਹੰਕਾਰ ਕਰਕੇ ਕੀ ਫਾਇਦਾ ਹੈ ਨਾ, ਨਹੀਂ ਮੇਰੇ 'ਚ ਹੈ ਨੀਗਾ।
ਹਾਂ
ਤੇ ਸ਼ੁਰੂ ਤੋਂ ਹੀ ਮਤਲਬ ਕਿ ਜਦੋਂ ਪੇਰੈਂਟਸ ਦੇ ਗੁਣ ਲਾ ਲਓ, ਉਹ ਵੀ ਬਹੁਤ ਜ਼ਿਆਦਾ ਨਰਮ ਸੁਭਾਅ ਦੇ ਸੀਗੇ।
ਬਿਲਕੁਲ, ਖਾਨਦਾਨ ਤੇ ਜੀ ਬਹੁਤ ਬਹੁਤ ਅਸਰ ਪੈਂਦਾ।
ਹਾਂਜੀ, ਤੇ ਕੋਈ ਵੀ ਉੱਚਾ ਬੋਲਣ ਵਾਲਾ ਨਹੀਂ ਸੀਗਾ, ਤੇ ਉਹੀ ਸੁਭਾਅ ਮੇਰਾ ਵੀ, ਸਾਰਿਆਂ ਨਾਲ ਹੱਸ ਕੇ ਬੋਲਣਾ, ਕਦੇ ਉੱਚਾ ਨਹੀਂ ਬੋਲਣਾ।
ਹਾਂਜੀ ਬਿਲਕੁਲ, ਖਾਨਦਾਨ ਦਾ ਬਹੁਤ ਅਸਰ ਪੈਂਦਾ, ਬਿਲਕੁਲ ਹਾਂਜੀ। ਹਾਂ, ਤੇ ਉਹ ਜਦੋਂ ਜਦੋਂ ਡਰਾਮੇ ਤੇ ਨਾਟਕ ਕਰਦੇ ਹੁੰਦੇ ਸੀ, ਉਸ ਟਾਈਮ ਵੀ ਤੁਸੀਂ ਕਹਿੰਦੇ ਬਹੁਤ ਅੱਛੀਆਂ ਅੱਛੀਆਂ ਫਿਲਮਾਂ ਕੀਤੀਆਂ ਨੇ।
ਤੇ ਹਾਂਜੀ, ਜਦੋਂ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਪਹਿਲਾ ਨਾਟਕ ਕੀਤਾ, ਉਸੇ ਤੋਂ ਹੀ ਮੈਨੂੰ ਫਿਲਮ ਮਿਲ ਗਈ ਸੀਗੀ, ਆਪਣਾ ਪੰਜਾਬੀ ਫਿਲਮ ਨਸੀਬੋ।
ਹਾਂਜੀ। ਹਾਂ ਹਾਂਜੀ। ਨਸੀਬੋ, ਹਾਂ।
ਹਾਂਜੀ, ਉਹ ਮੇਰੀ ਪਹਿਲੀ ਫਿਲਮ ਸੀਗੀ। ਉਹਦੇ ਵਿੱਚ ਮੈਂ ਰਾਜ ਬੱਬਰ ਤੇ ਪ੍ਰੀਤੀ ਸਪਰੂ ਉਹਨਾਂ ਨਾਲ ਕੰਮ ਕੀਤਾ ਸੀ, ਅਮਿਤੋਜ ਮਾਨ ਤੇ ਕਵਿਤਾ ਉਹਨਾਂ ਦੇ।
ਹੂੰ।
ਹਾਂ ਹਾਂਜੀ, ਹਵਾ, ਹਾਂਜੀ ਹਾਂ, ਬਹੁਤ ਜ਼ਿਆਦਾ ਅਮਿਤੋਜ ਮਾਨ ਜੀ ਦਾ ਬਹੁਤ।
ਜਿਹੜਾ ਨੇ ਹਵਾਈ ਪਿਕਚਰ ਵੀ ਕੀਤੀ ਸੀ ਬੱਬੂ ਮਾਨ ਜੀ ਨਾਲ, ਅਮਿਤੋਜ, ਬੜਾ ਨਾਮ ਹੈ ਜੀ ਉਹਨਾਂ ਦਾ। ਹਾਂ ਹਾਂ, ਅਮਿਤੋਜ ਮਾਨ ਜੀ ਦਾ ਬਿਲਕੁਲ।
ਉਹਨਾਂ ਦੀ ਹੁਣ ਆਹ ਪਿੱਛੇ ਜਿਹੇ ਵੀ ਇੱਕ ਫਿਲਮ ਆਈ ਸੀਗੀ, ਮੇਰੇ ਹੋ ਗਿਆ।
ਆ ਹੁਣ ਬੱਬੂ ਮਾਨ ਜੀ ਦੀ ਫਿਲਮ ਆਈ ਹੈ, ਉਹਨਾਂ ਨੇ ਡਾਇਰੈਕਟ ਕੀਤੀ ਹੈ ਜਿਹੜੀ, ਕੀ ਨਾਮ ਹੈ ਉਹਦਾ, ਸ਼ਾਇਦ ਜਿਹੜੀ ਉਹ ਕਾਫੀ ਅੱਛੀ ਫਿਲਮ ਆਈ ਹੈ ਬੱਬੂ ਮਾਨ ਜੀ ਨਾਲ ਉਹਨਾਂ ਦੀ।
ਹਾਂਜੀ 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 ਹਾਂਜੀ, ਬਹੁਤ, ਹਾਂਜੀ ਹਾਂ, ਬਹੁਤ ਅੱਛੀ ਫਿਲਮ ਹੈ, ਬਹੁਤ ਅੱਛੇ ਡਾਇਰੈਕਟਰ ਨੇ ਉਹ, ਐਕਟਰ ਵੀ ਨੇ, ਡਾਇਰੈਕਟਰ ਵੀ ਬਹੁਤ ਅੱਛੇ ਨੇ।
ਹਾਂ ਹਾਂ ਬਿਲਕੁਲ। ਤੇ ਮਤਲਬ ਤੁਸੀਂ ਮੈਨੂੰ ਮੈਡਮ, ਮੈਂ pinky saggu ਜੀ, ਇੱਕ ਗੱਲ ਦਾ ਮੈਨੂੰ ਬੜਾ ਤੁਹਾਡੇ ਤੇ ਵੀ ਇਹ ਮਾਣ ਹੈ ਵੀ ਤੁਸੀਂ ਕਦੇ ਟਾਈਪ ਨਹੀਂ ਹੋਏ, ਇਹ ਕੀ ਗੱਲ?
ਨਹੀਂ।
ਹਾਂ ਵੀ ਇੱਕ ਨਾ ਦੇਖੋ, ਕਈਆਂ ਨੂੰ ਜਿਵੇਂ ਪੰਜਾਬੀ ਫਿਲਮਾਂ ਅੱਜ ਕੱਲ੍ਹ ਨਾ ਵੀ ਇੱਕੋ ਤਰ੍ਹਾਂ ਦਾ ਰੋਲ ਕਰ ਰਹੇ ਹੈ, ਜੇ ਕੋਈ ਕਾਮੇਡੀ ਹੈ ਤਾਂ ਕਾਮੇਡੀ ਉਸ ਨੂੰ ਲੈ ਰਹੇ ਹੈ, ਜੇ ਕੋਈ ਮਤਲਬ ਵਿਲੇਜ ਟਾਈਪ ਹੈ ਜਾਂ ਵੈਮ ਟਾਈਪ ਹੈ ਉਹਦੇ ਵਿੱਚ ਹੀ ਲੈ ਰਹੇ ਹੈ ਨਾ।
ਹੂੰ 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 ਹੂੰ। ਹਾਂ, ਕੋਈ ਵੀ, ਹਾਂ।
ਕੋਈ ਸਹੁਰਾ ਆ ਰਿਹਾ ਤਾਂ ਸਹੁਰਾ ਹੀ ਆ ਰਿਹਾ, ਜੇ ਕੋਈ ਸਰਪੰਚ ਆ ਰਿਹਾ ਤਾਂ ਸਰਪੰਚ ਹੀ ਉਹਨੂੰ ਰੋਲ ਦੇ ਰਿਹਾ।
ਬਿਲਕੁਲ ਬਿਲਕੁਲ।
ਤੁਹਾਡਾ ਮੈਂ ਰੋਲ ਦੇਖਿਆ ਵੀ ਹਮੇਸ਼ਾ ਬਿਲਕੁਲ ਟੋਟਲੀ ਡਿਫਰੈਂਟ ਟਾਈਪ ਦਾ ਹੋਏਗਾ। ਆ ਹੁਣ ਵੀ ਜਿਹੜੀ ਖੜਪੰਚ ਆਈ ਹੈ ਤੇ ਉਹ ਜਿਹੜੀ ਇੱਕ ਹੋਰ ਫਿਲਮ ਹੈ ਉਹਦੀ ਮੈਂ ਆ ਗਿਆ ਹਨਾ, ਤੂੰ ਆ ਗਿਆ, ਤੂੰ ਆ ਗਿਆ ਜਿਹੜੀ ਹੈਗੀ ਹੈ, ਉਹਦੇ ਵਿੱਚ ਵੀ ਤੁਹਾਡਾ ਮੈਂ ਸੁਣਿਆ ਬਹੁਤ ਵਧੀਆ ਹਨਾ।
ਤੂੰ ਆ ਗਿਆ, ਹਾਂ ਹਾਂਜੀ ਹਾਂ, ਬਿਲਕੁਲ, ਹਾਂਜੀ ਹਾਂ।
ਹਾਂ
ਮੈਨੂੰ ਇਹ ਸ਼ੁਰੂ ਤੋਂ ਹੀ ਹੁੰਦਾ ਕਿ ਮੈਂ ਜਿਹੜਾ ਵੀ ਕੋਈ ਪ੍ਰੋਜੈਕਟ ਕਰਾਂ, ਉਹ ਅਗਲੇ ਨਾਲੋਂ ਹਟ ਕੇ ਹੋਵੇ, ਵੀ ਇੱਕੋ ਤਰ੍ਹਾਂ ਦਾ ਰੋਲ ਨਾ ਹੋਵੇ, ਲੋਕਾਂ ਨੂੰ ਡਿਫਰੈਂਟ ਡਿਫਰੈਂਟ ਕਰੈਕਟਰਸ ਮੇਰੇ ਦੇਖਣ ਨੂੰ ਮਿਲਣ, ਮੇਰੀ ਕਾਮੇਡੀ ਵੀ ਦੇਖਣ ਨੂੰ ਮਿਲੇ, ਮੇਰਾ ਗੁੱਸੇ ਵਾਲੇ ਵੀ ਦੇਖਣ ਨੂੰ ਮਿਲੇ, ਮੇਰੀ ਟ੍ਰੈਜਡੀ ਵੀ ਦੇਖਣ ਨੂੰ ਮਿਲੇ, ਕਿਉਂਕਿ ਕਲਾਕਾਰ ਹੀ ਉਹੀ ਹੈ ਜਿਹੜੇ ਹਰੇਕ ਤਰ੍ਹਾਂ ਦੇ ਰੋਲ ਨਿਭਾ ਸਕਦਾ।
ਹਾਂਜੀ, ਹਾਂ ਹਾਂ
ਅਤੇ ਮੈਨੂੰ ਇਹੀ ਹੈ, ਜਿੱਦਾਂ ਹੁਣ ਖੜਪੰਚ ਦੀ ਕੀਤੀ, ਉਹਦੇ ਵਿੱਚ ਮੇਰਾ ਸਾਰਾ ਹੈ ਹੀ ਮਤਲਬ ਕਿ ਉਹ ਵੈਬ ਸੀਰੀਜ਼ ਦੇ ਵਿੱਚ ਮੈਂ ਨਸ਼ਾ ਜਿਹੜਾ ਵੇਚਦੀ ਹੈ ਲੇਡੀ, ਉਹਦਾ ਰੋਲ ਮੈਂ ਅਦਾ ਕੀਤਾ ਹੈਗਾ, ਅਤੇ ਉਹ ਕਰਕੇ ਵੀ ਮੈਨੂੰ ਬਹੁਤ ਵਧੀਆ।
ਹਾਂ, ਬਿਲਕੁਲ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਮੈਨੂੰ ਨਾ ਤੁਹਾਡਾ ਜੇ ਵੈਬ ਸੀਰੀਜ਼ ਦਾ ਪ੍ਰੋਮੋ ਜਿਹੜਾ ਜਿਹੜਾ ਨੇ ਵੀ ਦੇਖਿਆ ਨਾ, ਮੈਂ ਵੀ ਦੇਖਿਆ, ਮੈਨੂੰ ਸਾਰਿਆਂ ਨੇ ਕਿਹਾ ਵੀ pinky saggu ਜੀ ਦਾ ਜਿਹੜਾ ਇਹ ਰੋਲ ਕੀਤਾ ਨਾ, ਬਿਲਕੁਲ ਬਾਲੀਵੁੱਡ ਨੂੰ ਮਾਤ ਦੇਣ ਵਾਲਾ ਰੋਲ ਕੀਤਾ।
ਹੂੰ। ਹਾਂ ਹਾਂ, ਬਿਲਕੁਲ, ਹਾਂਜੀ ਹਾਂ।
ਹਾਂ, ਤੇ ਇਹ ਤੁਹਾਨੂੰ ਮਤਲਬ ਉਹਨਾਂ ਦਿਨਾਂ 'ਚ ਤੁਹਾਡੇ ਨਾਲ ਮਤਲਬ ਟ੍ਰੈਜਡੀ ਵੀ ਹੋਈ, ਤੁਹਾਡੇ ਮਦਰ ਦੇ ਹਨਾ ਵੀ ਉਹ ਐਕਸਪਾਇਰ ਹੋ ਗਏ ਸੀਗੇ, ਤੇ ਤੁਹਾਡਾ ਮਦਰ ਨਾਲ ਵੀ ਇੰਨਾ ਲਗਾਵ, ਫਿਰ ਵੀ ਤੁਸੀਂ ਇਹ ਰੋਲ ਕੀਤਾ, ਮਤਲਬ ਇਹਦੇ ਪਿੱਛੇ ਕੀ ਸੀ?
ਹਾਂਜੀ, ਮੇਰੇ ਮਦਰ ਐਕਸਪਾਇਰ ਹੋ ਗਏ ਸੀਗੇ, ਹਾਂਜੀ।
ਤੁਹਾਡਾ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ, ਜਰਾ ਸਾਡੇ ਦਰਸ਼ਕਾਂ ਨੂੰ ਦੱਸੋ।
ਐਕਚੁਅਲੀ ਕੀ ਸੀਗਾ, ਕਿਉਂਕਿ ਇਹ ਮਤਲਬ ਕਿ ਮੈਂ ਪਹਿਲਾਂ ਹੀ ਸਾਈਨ ਹੋ ਚੁੱਕੀ ਸੀਗੀ ਇਸ ਵੈਬ ਸੀਰੀਜ਼ ਲਈ, ਰੋਲ ਲਈ, ਅਤੇ ਹਜੇ ਡੇਟਾਂ ਦੀ ਕੰਫਰਮੇਸ਼ਨ ਨਹੀਂ ਸੀਗੀ ਵੀ ਕਦੋਂ ਕਰਨੀ ਹੈਗੀ ਆ, ਬਟ ਉਹਨਾਂ ਨੇ ਮੈਨੂੰ ਸਾਈਨ ਜ਼ਰੂਰ ਕਰ ਲਿਆ ਸੀਗਾ।
ਹਾਂਜੀ, ਅੱਛਾ ਜੀ। ਹੂੰ
ਅਤੇ ਫਿਰ ਜਦੋਂ ਉਹਨਾਂ ਦੀ ਕਾਲ ਆਈ ਵੀ ਹਾਂਜੀ ਹੁਣ ਆਪਾਂ ਇੰਨੇ ਦਿਨਾਂ 'ਚ ਸ਼ੂਟ ਕਰਨਾ, ਮੈਂ ਕਿਹਾ ਠੀਕ ਹੈ, ਓਕੇ, ਡਨ।
ਹੂੰ ਹੂੰ
ਕਿਉਂਕਿ ਉਦੋਂ ਮੰਮੀ ਠੀਕ ਸੀਗੇ।
ਅੱਛਾ,
ਹਾਂਜੀ, ਜਦੋਂ ਮੇਰਾ ਹੋ ਗਿਆ ਸੀ ਵੀ ਆਹ ਡੇਟਸ ਨੇ ਤੁਹਾਡੀ, ਵੀ ਓਕੇ, ਮੈਂ ਕਿਹਾ ਡਨ।
ਹਾਂ ਹਾਂ,
ਫਿਰ ਇਨ ਬਿਟਵੀਨ ਉਹਨਾਂ ਡੇਟਸ ਦੇ ਵਿੱਚ ਹੀ ਮੇਰੇ ਮਤਲਬ ਮਦਰ ਐਕਸਪਾਇਰ ਹੋ ਗਏ ਸੀਗੇ, ਅਤੇ ਜਿਸ ਦਿਨ ਮਤਲਬ ਮਦਰ ਐਕਸਪਾਇਰ ਹੋਏ ਤਾਂ ਉਸ ਤੋਂ ਅਗਲੇ ਦਿਨ ਜਦੋਂ ਆਪਾਂ ਫੁੱਲ ਚੁਗਦੇ ਹਾਂ, ਫੁੱਲ ਚੁਗਣ ਤੋਂ ਨੈਕਸਟ ਡੇ ਹੀ ਮੇਰਾ ਸ਼ੂਟ ਸੀਗਾ, ਔਰ ਮੈਨੂੰ ਪਤਾ ਮੈਂ ਉਹ ਸ਼ੂਟ ਕਿੱਦਾਂ ਕੀਤਾ, ਔਰ ਇੱਕ ਉਹ ਰੋਲ ਵੀ ਮੇਰਾ ਮਤਲਬ ਬਿਲਕੁਲ ਡਿਫਰੈਂਟ ਸੀਗਾ, ਮਤਲਬ ਕਿ ਕਰੈਕਟਰ 'ਚੋਂ ਖੁੱਭਣਾ ਔਰ ਉਹ ਮਤਲਬ ਕਿ ਉਹ ਚੀਜ਼ ਵੀ ਮਤਲਬ ਆਪਣੀ ਮੰਮੀ ਦੀ ਥੋੜ੍ਹੀ ਦਿਮਾਗ 'ਚੋਂ ਕੱਢਣੀ, ਮਤਲਬ ਨਿਕਲਦੀ ਤਾਂ ਹੈ ਨਹੀਂ, ਬਟ ਫਿਰ ਵੀ ਤੁਹਾਨੂੰ ਇੱਕ ਆਰਟਿਸਟ ਨੂੰ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਸਰਵਾਈਵ ਕਰਨਾ ਪੈਂਦਾ ਇਹਨਾਂ ਚੀਜ਼ਾਂ ਦਾ, ਵੀ ਕਈ ਵਾਰੀ ਇੱਦਾਂ ਦੀ ਸਿਚੁਏਸ਼ਨ ਆ ਜਾਂਦੀ ਹੈ, ਪਰ ਫਿਰ ਵੀ ਤੁਹਾਨੂੰ ਆਪਣੇ ਰੋਲ ਦੇ ਵਿੱਚ ਰਹਿਣਾ ਪੈਂਦਾ।
ਹਾਂਜੀ। ਓਏ ਹੋਏ ਹੋਏ। ਹੂੰ, ਬਹੁਤ ਮੁਸ਼ਕਿਲ ਹੋ ਜਾਂਦਾ ਜੀ ਐਸੇ ਟਾਈਮ ਤੇ ਰੋਲ ਕਰਨਾ। ਹਾਂ ਹਾਂ
ਅਤੇ ਉਹ ਰੋਲ ਮਤਲਬ ਬਾਈ ਚਾਂਸ ਕੀਤਾ, ਬਹੁਤ ਸੋਹਣਾ ਗਿਆ ਅਤੇ ਲੋਕਾਂ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਹੈ ਉਸ ਰੋਲ ਦੀ ਮੇਰੀ। ਮੈਂ ਦਰਸ਼ਕਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮਤਲਬ ਕਿ ਮੇਰਾ ਖੜਪੰਚ ਮੇਰੇ ਰੋਲ ਨੂੰ ਸਰਾਹਿਆ।
ਹਾਂ, ਬਹੁਤ ਸਰਾਹਨਾ ਹੋ ਰਹੀ ਹੈ ਇਹਨਾਂ ਦੇ ਰੋਲ ਦੀ।
ਹਾਂਜੀ,
ਅਸੀਂ ਵੀ ਤੁਹਾਨੂੰ ਸਾਰਿਆਂ ਨੂੰ ਇਹ ਵੀ ਕਵਾਂਗੇ ਵੀ ਆਹ ਜਿਹੜੀ ਵੈਬ ਸੀਰੀਜ਼ ਹੈ ਖੜਪੰਚ ਜ਼ਰੂਰ ਦੇਖੋ, ਤੇ ਇਹਦਾ ਡਾਇਲੋਗ ਵੀ ਤੁਹਾਡੇ ਤੋਂ ਬਾਅਦ 'ਚ ਸੁਣਾਂਗੇ।
ਬਿਲਕੁਲ,
ਤੇ ਹੋਰ ਦੱਸੋ ਪਹਿਲਾਂ, ਜ਼ਰੂਰ ਸੁਣਾਂਗਾ ਥੋੜੀ ਦੇਰ ਬਾਅਦ, ਪਹਿਲਾਂ ਸੁਣਾਂਗਾ ਆਰਾਮ ਨਾਲ।
ਜ਼ਰੂਰ ਜ਼ਰੂਰ ਜ਼ਰੂਰ।
ਤੇ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਤੁਹਾਡੇ ਨਾਲ ਵਿੱਚ ਇਹਦੇ ਵਿੱਚ ਤੁਹਾਡੇ ਇਸ ਲਾਈਨ ਦੇ, ਐਕਟਿੰਗ ਲਾਈਨ ਦੇ ਵਿੱਚ ਤੁਹਾਡਾ ਇੱਕ ਵਾਰੀ ਬ੍ਰੇਕ ਵੀ ਪੈ ਗਿਆ ਸੀਗਾ, ਹਨਾ?
ਹਾਂਜੀ।
ਤੇ ਉਹ ਕੀ ਗੱਲ ਹੋਈ ਸੀਗੀ?
ਬ੍ਰੇਕ ਨਹੀਂ ਜੀ, ਬ੍ਰੇਕ ਸਿਰਫ ਮੈਂ ਮੈਰਿਜ ਕਰਵਾ ਲਈ ਸੀਗੀ।
ਹਾਂ, ਮੈਰਿਜ ਕਰਕੇ, ਹਾਂ।
ਹਾਂਜੀ ਹਾਂ, ਕਿਉਂ ਮੈਂ ਜਦੋਂ ਮੈਰਿਜ ਕੀਤੀ ਉਦੋਂ ਵੀ ਮੇਰਾ ਮਤਲਬ ਕਿ ਸ਼ੂਟਿੰਗ ਚੱਲ ਰਹੀ ਸੀਗੀ ਅਤੇ ਸ਼ੂਟਿੰਗ ਚੱਲਦੀ ਉਹਨਾਂ ਨੂੰ ਮੈਂ ਬਸ ਇਹੀ ਕਿਹਾ ਸੀ, ਮੈਂ ਕਿਹਾ ਮੈਨੂੰ ਥੋੜ੍ਹੀ ਹਫ਼ਤੇ ਦੀ ਬ੍ਰੇਕ ਚਾਹੀਦੀ ਹੈ।
ਹੂੰ। ਹਾਂਜੀ। ਹੂੰ। ਹਾਂ।
ਮੈਂ ਨਹੀਂ ਸੀ ਦੱਸਿਆ ਕਿ ਮੇਰੀ ਮੈਰਿਜ ਹੈ ਅਤੇ ਬਸ ਹਫ਼ਤੇ ਦੇ ਵਿੱਚ ਵਿੱਚ ਸਾਡੀ ਮੈਰਿਜ ਹੋ ਗਈ। ਬਸ ਫਿਰ ਇਹ ਸੀਗਾ ਵੀ ਥੋੜ੍ਹਾ ਮਤਲਬ ਕਿ ਮੈਂ ਛੱਡਤਾ ਸੀ ਕੰਮ।
ਹੂੰ।
ਮੈਰਿਜ ਤੋਂ ਮੈਂ 10-12 ਸਾਲ ਕੰਮ ਛੱਡ ਕੇ ਰੱਖਿਆ ਅਤੇ ਉਹ ਮੇਰਾ ਗੈਪ ਪੈ ਗਿਆ ਸੀਗਾ।
ਹਾਂਜੀ।
ਅਤੇ ਉਸ ਤੋਂ ਬਾਅਦ ਜਦੋਂ ਮੈਂ ਫੇਰ ਸ਼ੁਰੂ ਕੀਤਾ, ਉਹ ਮੇਰਾ ਦੇ ਲਈ ਬਹੁਤ ਜ਼ਿਆਦਾ ਡਿਫੀਕਲਟ ਟਾਈਮ ਸੀਗਾ, ਕਿਉਂਕਿ ਜਦੋਂ ਆਪਾਂ ਦੂਸਰੀ ਟਰਮ 'ਚ ਆਉਂਦੇ ਹੈਗੇ ਆ ਤਾਂ ਕਿਉਂਕਿ ਸਾਰੇ ਹਾਲਾਤ ਚੇਂਜ ਹੋ ਚੁੱਕੇ ਹੁੰਦੇ ਆ।
ਬਿਲਕੁਲ। ਹਾਂ। ਬਿਲਕੁਲ।
ਕਿਉਂਕਿ ਉਦੋਂ ਜਿਹੜੇ ਸਾਡੇ ਟਾਈਮ ਸੀਗਾ ਪਹਿਲਾਂ, ਉਦੋਂ ਨਾ ਤਾਂ ਕੋਈ ਕਾਸਟਿੰਗ ਡਾਇਰੈਕਟਰ ਸੀਗਾ, ਨਾ ਕੋਈ, ਸਿਰਫ ਇੱਕ ਰਿਲੇਸ਼ਨ ਹੁੰਦੇ ਸੀਗੇ ਜਾਂ ਤੁਹਾਡੀਆਂ ਦੇਖਦੇ ਸੀ ਤੁਹਾਡੀਆਂ ਫਿਲਮਸ ਤਾਂ ਤੁਹਾਨੂੰ ਸਾਈਨ ਕਰ ਲੈਂਦੇ ਸੀਗੇ। ਇਹ ਦੌਰ ਆ ਗਿਆ ਸੀ ਕਾਸਟਿੰਗ ਡਾਇਰੈਕਟਰਸ ਦਾ। ਅਤੇ ਚਲੋ ਟੱਚਵੁੱਡ ਵੀ ਮੇਰੇ ਥੋੜ੍ਹੇ ਲਿੰਕ ਵਧੀਆ ਬਣੇ ਹੋਏ ਸੀਗੇ, ਤਾਂ ਵਿਆਹ ਤੋਂ ਬਾਅਦ ਮੈਨੂੰ ਪਹਿਲੀ ਫਿਲਮ ਮਿਲੀ ਸੀਗੀ ਲਕੀਰਾਂ।
ਅੱਛਾ ਜੀ।
ਹਾਂਜੀ, ਅਤੇ ਯੋਗਰਾਜ ਸੇਠਾ ਜੀ ਦੀ ਸੀਗੀ ਇਹ।
ਹਾਂ ਹਾਂ, ਉਹਦੇ ਵਿੱਚ ਤੁਸੀਂ ਕੀ ਰੋਲ ਕਰਿਆ ਫਿਰ?
ਅਤੇ ਉਹਦੇ ਵਿੱਚ ਬਸ ਇੱਕ ਪਿੰਡ ਦੀਆਂ ਸ਼ਰਾਰਤੀ ਲੇਡੀਜ਼ ਹੁੰਦੀਆਂ ਨੇ, ਜਿਹੜੀਆਂ ਮਤਲਬ ਕਿ ਆਉਂਦੇ ਜਾਂਦੇ ਨੂੰ ਟੀਚਰਾਂ ਕਰਦੀਆਂ ਨੇ।
ਹਾਂ ਹਾਂ। ਅੱਛਾ।
ਹਾਂ, ਉਹਦੇ ਵਿੱਚ ਮੇਰਾ BN Sharma ji ਦੇ ਨਾਲ ਸੀਗਾ।
ਹਾਂ
ਅਤੇ ਉਹ ਮੇਰਾ ਉਹ ਵੀ ਵੀਡੀਓ ਕਾਫੀ ਵਾਇਰਲ ਹੋਏ ਸੀਗੀ। ਉਹ ਮਤਲਬ ਕਹਿੰਦਾ ਇੱਕ ਡੰਡਾ ਉਹ ਉਹਨਾਂ ਨੇ ਅੱਗੇ ਕੀਤਾ ਹੁੰਦਾ, ਫਿਰ ਮੈਂ ਕਹਿੰਦੀ ਹਾਂ ਵੀ ਪਰਾਂ ਖਾ ਲਿਆ ਇਹਨੂੰ, ਦੀਂਦਾ ਨਹੀਂ, ਮੈਂ ਨਿਕਲਣ ਲੱਗੀ ਸੀ ਮਤਲਬ।
ਹਾਂ ਹਾਂ ਹਾਂ, ਮੈਂ ਵੀ ਦੇਖਿਆ ਹੈ, ਬਿਲਕੁਲ। ਅੱਛਾ। ਵਾਹ।
ਹਾਂ, ਅਤੇ ਉਹ ਇੱਦਾਂ ਉਹ ਕਹਿੰਦੇ ਕੋਈ ਨਹੀਂ ਕਰ ਲੈਂਦੇ ਹਾਂ, ਵੀ ਸਾਡੇ ਨਾਲ ਵੀ ਥੋੜ੍ਹੀ ਗੱਲ ਕਰ ਲਿਓ।
ਹੂੰ ਹੂੰ। ਬਿਲਕੁਲ ਬਿਲਕੁਲ, ਹਾਂ
ਮਤਲਬ ਉਹ ਸੀਨ ਮਤਲਬ ਬਹੁਤ ਵਧੀਆ ਗਿਆ ਸੀਗਾ ਉਹ ਵੀ, ਮਤਲਬ ਬਹੁਤ ਉਹਦੀਆਂ ਰੀਲਸ ਬਣੀਆਂ ਹੁਣ, ਜਿੱਦਾਂ ਉਹ ਰੀਲਸ ਪਾਉਂਦੀਆਂ ਨੇ।
ਹਾਂ। ਹੂੰ
ਬਸ ਉਸ ਤੋਂ ਬਾਅਦ ਦੌਰ ਸ਼ੁਰੂ ਹੋ ਗਿਆ ਫਿਲਮਾਂ ਦਾ, ਵੈਬ ਸੀਰੀਜ਼ ਦਾ, ਗਾਣਿਆਂ ਦਾ ਅਤੇ ਸ਼ੋਰਟ ਫਿਲਮਾਂ ਦਾ।
ਹੂੰ
ਬਟ ਚੱਲਦਾ ਕਦੇ ਅਪ ਐਂਡ ਕਦੇ ਡਾਊਨ, ਇਹ ਤਾਂ ਚੱਲਦਾ।
ਹੂੰ। ਦੇਖੋ ਕਿੱਡੀ ਹੈ ਨਾ ਵੈਸੇ ਮਾਣ ਦੀ ਗੱਲ ਹੈ, ਤੁਸੀਂ ਉੱਧਰ ਦੇ ਮਤਲਬ ਆਪਣਾ ਫਿਲਮੀ ਲਾਈਨ ਸਾਰਾ ਕੁਝ ਦੇ ਨਾਲ ਤੇ ਆਪਣੇ ਘਰ ਨੂੰ ਵੀ ਬੜੀ ਦੇਖੋ ਚੰਗੀ ਤਰ੍ਹਾਂ ਸੰਭਾਲ ਰਹੇ ਹੋ।
ਹਾਂਜੀ
ਤੇ ਆਪਣੀ ਮੈਨੂੰ ਆਪਣੀ ਫੈਮਿਲੀ ਬਾਰੇ ਦੱਸੋ, ਤੁਹਾਡੇ ਹਸਬੈਂਡ ਸੋਤਾ ਸਾਹਿਬ ਨੇ?
ਹਾਂਜੀ ਹਾਂ, ਮੇਰੇ ਹਸਬੈਂਡ ਨੇ ਪਰਮਿੰਦਰ ਸਿੰਘ ਸੋਤਾ ਅਤੇ ਮੇਰੀ ਬੇਟੀ ਹੈ ਹਰਨੂਰ ਕੌਰ ਅਤੇ ਮੇਰਾ ਬੇਟਾ ਦੇਵ ਪ੍ਰਤਾਪ ਸਿੰਘ।
ਹਾਂ ਹਾਂ ਹਾਂ। ਉਹ ਸੋਤਾ।
ਅਤੇ ਜਦੋਂ ਮੇਰੀ ਮੈਰਿਜ ਹੋਈ, ਸਾਡੇ ਦੋਨਾਂ ਦੀ ਆਪਸੀ ਅੰਡਰਸਟੈਂਡਿੰਗ ਬਹੁਤ ਜ਼ਿਆਦਾ ਹੈ।
ਬਿਲਕੁਲ
ਅਸੀਂ ਦੋਨਾਂ ਨੇ ਕਦੇ ਵੀ ਇੱਕ ਦੂਜੇ ਕੋਲੇ ਝੂਠ ਨਹੀਂ ਬੋਲਿਆ, ਇਸੇ ਕਰਕੇ ਸਾਡੀ ਹੁਣ ਤੱਕ ਨਿਭ ਰਹੀ ਹੈ।
ਬਿਲਕੁਲ।
ਮੈਂ ਕਿਤੇ ਵੀ ਜਾਵਾਂ, ਉਹਨਾਂ ਨੇ ਕਦੇ ਫੋਨ ਨਹੀਂ ਕਰਨਾ, ਮੈਂ ਕਰਾਂ ਨਾ ਕਰਾਂ, ਉਹਨਾਂ ਨੇ ਕਦੇ।
ਇਹ ਬਹੁਤ ਅੱਛੇ ਸੁਭਾਅ ਦੇ ਨੇ, ਮੈਂ ਵੀ ਮਿਲਿਆ ਉਹਨਾਂ ਨੂੰ ਇੱਕ ਵਾਰੀ।
ਹਾਂਜੀ, ਅਤੇ ਉਹਨਾਂ ਕਰਕੇ ਹੀ ਆ ਜੀ, ਜੇ ਮੈਂ ਹੁਣ ਇੱਥੇ ਬੈਠੀ ਹਾਂ ਜਾਂ ਹੁਣ ਮੈਂ ਕੰਮ ਕਰ ਰਹੀ ਹਾਂ, ਤਾਂ ਮੈਂ ਆਪਣੀ ਫੈਮਿਲੀ ਦੇ, ਆਪਣੇ ਬੱਚਿਆਂ ਦੇ, ਆਪਣੇ ਹਸਬੈਂਡ ਦੀ ਸਪੋਰਟ ਦੇ ਨਾਲ ਹੀ ਕਰ ਰਹੀ ਹਾਂ।
ਹਾਂਜੀ, ਬਹੁਤ ਅੱਛੇ ਸੁਭਾਅ ਦੇ ਨੇ ਭਾਜੀ। ਹਾਂਜੀ। ਬਿਲਕੁਲ ਬਿਲਕੁਲ।
ਨਹੀਂ ਕੌਣ ਕਰਨ ਦਿੰਦਾ।
ਹਾਂ।
ਅਤੇ ਉਹਨਾਂ ਨੂੰ ਬੜਾ ਸੀਗਾ, ਮੈਂ ਤੁਹਾਨੂੰ ਗੱਲ ਦੱਸੂਗੀ, ਜਦੋਂ ਮੇਰਾ ਗੈਪ ਪੈ ਗਿਆ ਸੀਗਾ ਤਾਂ ਫਿਰ ਇੱਕ ਵਾਰੀ ਕਿਹਾ ਵੀ ਯਾਰ, ਮੈਨੂੰ ਬੜੀ ਗਿਲਟੀ ਜਿਹੀ ਫੀਲ ਹੁੰਦੀ ਹੈ ਵੀ ਤੂੰ ਮੇਰੇ ਕਰਕੇ ਆਪਣੀ ਲਾਈਨ ਛੱਡੀ ਹੈ, ਤੂੰ ਫਿਰ ਤੋਂ ਸ਼ੁਰੂ ਕਰ।
ਹਾਂਜੀ। ਹਾਂਜੀ। ਹੂੰ ਹੂੰ
ਤੇ ਮੈਨੂੰ ਬੜਾ ਸ਼ੌਕ ਹੋ ਗਿਆ। ਮੈਂ ਕਿਹਾ ਵੀ ਸੱਚੀ, ਵੀ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਮੈਂ ਕਦੇ ਫਿਰ ਤੋਂ ਸ਼ੁਰੂ ਕਰ ਪਾਉਂਗੀ। ਤੇ ਕਹਿੰਦੇ ਨਹੀਂ ਨਹੀਂ, ਤੂੰ ਸ਼ੁਰੂ ਕਰ। ਬਟ ਫਿਰ ਚਲੋ ਮੈਂ ਫੋਨ ਕਾਲਸ ਸ਼ੁਰੂ ਕੀਤੀਆਂ ਕਰਨੀਆਂ ਤੇ ਬਸ ਫਿਰ ਇਹਨਾਂ ਦੀ ਸਪੋਰਟ ਕਰਕੇ, ਬੱਚਿਆਂ ਦੀ ਸਪੋਰਟ ਕਰਕੇ ਮੈਂ ਅੱਜ ਇੱਥੇ ਆ, ਇੱਦਾਂ ਹੀ ਉੱਡੀ ਫਿਰਦੀ ਹਾਂ।
ਹੂੰ। ਤੇ ਹੋਰ ਵੀ ਦੱਸੋ ਆਪਣੀ ਕਿਹੜੀ ਕਿਹੜੀਆਂ ਫਿਲਮਾਂ ਆਪਣੇ ਦਰਸ਼ਕਾਂ ਨੂੰ, ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਮੇਰੀ ਲਕੀਰਾਂ ਸੀਗੀ, ਮਾਹੀ NRI ਕੀਤੀ ਤੇ ਆਪਣਾ ਮਹੀਂਦੋ ਤਹਿਸੀਲਦਾਰਨੀ ਕਰਮਜੀਤ ਅਨਮੋਲ ਦੀ, ਅਵਤਾਰ ਜੀ, ਅਵਤਾਰ ਸਿੰਘ ਉਹਨਾਂ ਦੇ ਡਾਇਰੈਕਟਰ ਸੀਗੇ।
ਹਾਂ,
ਤੇ ਇੱਕ ਬੰਜਾਰਾ ਕੀਤੀ ਸੀ ਜੀ ਮੈਂ ਬੱਬੂ ਮਾਨ ਨਾਲ।
ਬੰਜਾਰਾ।
ਹਾਂਜੀ, ਤੇ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਤੇ ਇੱਕ ਆਪਣਾ ਚੱਲ ਭੱਜ ਚੱਲੀਏ, ਹੁਣੀ ਮੇਰੀ ਪਿੱਛੇ ਜਿਹੇ ਰਿਲੀਜ਼ ਹੋਈ ਹੈ।
ਹਾਂ, ਚੱਲ ਪਾ ਚੱਲੀ, ਹਾਂ, 5-6 ਮਹੀਨੇ ਹੋਏ ਨੇ ਉਸ ਨੂੰ।
ਹਾਂਜੀ ਹਾਂਜੀ, ਸੁਨੀਲ ਠਾਕੁਰ ਜੀ ਦੀ, ਹਾਂ।
ਹਾਂਜੀ, ਜਿਸ ਪੰਮੀ ਪੰਮੀ ਬਾਈ ਜੀ ਵੀ ਸੀਗੇ, ਹਨਾ?
ਹਾਂਜੀ।
ਹਾਂ, ਉਹ ਬਹੁਤ ਅੱਛੀ ਗਈ ਹੈ ਨਾ ਮੂਵੀ ਵਾਲੀ।
ਹਾਂਜੀ, ਹਾਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਹਾਂ, ਬਹੁਤ ਵਧੀਆ।
ਤੁਹਾਡੇ ਰੋਲ ਦੀ ਮੈਂ ਤਾਂ ਕਾਫੀ ਤਾਰੀਫ ਸੁਣੀ ਸੀਗੀ ਉਹਦੇ ਵਿੱਚ ਵੀ।
ਹਾਂਜੀ, ਉਹ 'ਚ ਵੀ ਉਹ ਵੀ ਰੋਲ ਬਹੁਤ ਸੋਹਣਾ ਗਿਆ ਹੈ।
ਬਿਲਕੁਲ। ਹਾਂ,
ਤੇ ਪੇਂਟਰ ਕੀਤੀ ਹੈ, ਉਹਨਾਂ ਦੇ ਡਾਇਰੈਕਟਰ ਸੀ ਤਾਜ। ਤੇ ਹੋਰ ਕਾਫੀ ਫਿਲਮਾਂ ਨੇਗੀਆਂ ਤੇ ਕਾਫੀ ਫਿਲਮਾਂ ਹੁਣ ਸਾਈਨ ਵੀ ਕੀਤੀਆਂ ਹੋਈਆਂ, ਜਿਨ੍ਹਾਂ ਦੀ ਸ਼ੂਟਿੰਗ ਕੁਛ ਇੱਧਰ ਵੀ ਹੋਣੀ ਆ, ਕੁਛ ਬਾਹਰ ਵੀ ਹੋਣੀ ਹੈ, ਤੇ ਬਸ ਚੱਲ ਰਿਹਾ।
ਤੇ ਹੁਣ ਫਿਰ ਡਾਇਲੋਗ ਸੁਣੀਏ ਤੁਹਾਡੇ ਤੋਂ ਵਾਲਾ।
ਖੜਪੰਚ ਦਾ।
ਖੜਪੰਚ ਦਾ ਡਾਇਲੋਗ। ਬਸ ਮੈਂ ਤਾਂ ਇਹ ਆਪਣੇ ਦਰਸ਼ਕਾਂ ਨੂੰ ਸੁਣਾਉਣਾ ਸੀ ਵੀ ਇੱਕ ਬਾਲੀਵੁੱਡ ਦੇ ਮੁਕਾਬਲੇ ਦਾ ਸੀਨ ਹੈ। ਦਰਸ਼ਕੋ ਜ਼ਰੂਰ ਦੇਖਿਓ ਸਾਰੇ, ਸਾਡੇ ਜਿਹੜੇ ਭੈਣ ਭਰਾ ਦੇਖ ਰਹੇ ਨੇ, ਸਾਡੇ ਦਰਸ਼ਕ G Asia Worldwide ਦੇ। ਤਾਂ pinky saggu ਜੀ ਨੇ ਸਾਨੂੰ ਟਾਈਮ ਦਿੱਤਾ ਹੈ ਤੇ ਇਹਨਾਂ ਕੋਲੋਂ ਲੋ ਤੁਹਾਨੂੰ ਡਾਇਲੋਗ ਸੁਣਦੇ ਆ। ਉਹ ਵਾਲਾ ਬਹੁਤ ਹੀ ਜ਼ਿਆਦਾ ਵਾਲਾ ਵਿਲੇਜ ਟਾਈਪ ਹੈਗਾ ਤੇ ਬਹੁਤ ਤੁਹਾਨੂੰ ਪਸੰਦ ਆਏਗਾ। ਤੇ ਸੁਣਾਓ ਡਾਇਲੋਗ ਸਾਡੇ ਉਹ ਵਾਲਾ।
ਹਾਂ, ਇੱਕ ਮੁੰਡਾ ਆਉਂਦਾ ਵੀ ਹਾਂ ਵੀ ਤੁਸੀਂ ਮਤਲਬ ਕਿ ਆਪਣੇ ਵੀ ਆਪਣਾ ਨਸ਼ਾ ਵੇਚਣਾ ਛੱਡ ਦਿਓ, ਵੀ ਤੁਹਾਡੇ ਲਈ ਠੀਕ ਨਹੀਂ ਹੋਊਗਾ।
ਹਾਂਜੀ, ਹਾਂ ਹਾਂ ਹਾਂ, ਮੈਂ ਦੇਖਿਆ ਸੀ ਉਹ ਵਾਲਾ। ਅੱਛਾ। ਹਾਂ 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 ਹਾਂ।
ਫਿਰ ਉਹ ਜਾਣ ਲੱਗਦਾ, ਫਿਰ ਮੈਂ ਉਹਨੂੰ ਕਹਿੰਦਾ, ਓਏ ਗੱਲ ਸੁਣ।
ਹਾਂਜੀ।
ਤੇ ਉਹ ਕਹਿੰਦਾ ਵੀ ਹਾਂਜੀ।
ਹੂੰ।
ਹਾਂ, ਜਿਹੜੀ ਤੂੰ ਮੈਨੂੰ ਧਮਕੀ ਦੇ ਰਿਹਾ ਨਾ ਨਸ਼ਾ ਵੇਚਣ ਵਾਲੀ, ਤੇਰੀ ਪਿੰਡ ਦਾ ਮੁੰਡਾ ਸ਼ਰੇਆਮ ਨਸ਼ਾ ਵੇਚ ਰਿਹਾ। ਚੱਲ ਜਾ, ਪਹਿਲਾਂ ਉਹਨਾਂ ਨੂੰ ਜਾ ਕੇ ਧਮਕੀ ਦੇ, ਮੈਨੂੰ ਨਾ ਦੇ, ਸਮਝਿਆ? ਇਹ ਸੀਗਾ ਥੋੜ੍ਹਾ ਜਿਹਾ ਮੈਨੂੰ ਜਿੰਨਾ ਕੁ ਯਾਦ ਸੀਗਾ, ਤੇ ਕਿਉਂਕਿ ਟਾਈਮ ਹੋ ਗਿਆ ਹੈ।
ਮਜ਼ਾ ਆ ਗਿਆ, ਮਜ਼ਾ ਆ ਗਿਆ, ਮਜ਼ਾ ਆ ਗਿਆ। ਜਿਹੜੇ ਮਤਲਬ ਉੱਥੇ ਦੇਖਣਗੇ ਉਹਨਾਂ ਨੂੰ ਤਾਂ ਬਹੁਤ ਮਜ਼ਾ ਆਏਗਾ। ਦੇਖੋ, ਫਿਲਮ 'ਚ ਦੇਖਣ ਦਾ ਤੇ ਮਤਲਬ ਉਂਝ ਦੇਖਣ ਦਾ ਥੋੜਾ ਜਿਹਾ ਫਰਕ ਪੈ ਜਾਂਦਾ ਹੈ।
ਹਾਂ, ਰੀਅਲ 'ਚ ਦੇਖ। ਹਾਂਜੀ, ਬਿਲਕੁਲ।
ਤੇ ਹੋਰ ਦੂਜੇ ਹੋਰ ਕਿਸੇ ਹੋਰ ਫਿਲਮ ਦਾ ਡਾਇਲੋਗ, ਕੋਈ ਕਾਮੇਡੀ ਡਾਇਲੋਗ, ਕੋਈ ਏਦਾਂ ਦਾ ਕੋਈ ਹੋਰ?
ਹੁਣ ਇੱਕ ਯਾਦ ਨਹੀਂ ਹੈਗੇ ਕਿ ਹਾਂ, ਮਤਲਬ ਦਿਮਾਗ 'ਚੋਂ ਸਲਿੱਪ ਹੋ, ਕਿਉਂਕਿ ਐਟ ਏ ਟਾਈਮ ਕੀਤੇ ਹੁੰਦੇ ਨੇ, ਦਿਮਾਗ 'ਚੋਂ ਸਲਿੱਪ ਹੋ ਜਾਂਦੇ ਨੇ।
ਚਲੋ ਠੀਕ ਹੈ। ਹਾਂ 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 ਹਾਂ
ਹੁਣ ਮਤਲਬ ਕਿ ਮੈਨੂੰ ਯਾਦ ਨਹੀਂ ਹੈਗੇ ਉਹਨਾਂ ਦੇ ਡਾਇਲੌਗਸ।
ਹਾਂ। ਉਹ ਸਾਡੇ ਜੀ ਏਸ਼ੀਆ ਦੇ ਜਿਹੜੇ ਗੁਰਪ੍ਰੀਤ ਸੇਖੋਂ ਨੇ ਨਾ, ਤਾਂ ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਵੀ ਡਾਇਲੋਗ ਜ਼ਰੂਰ ਸੁਣਨਾ।
ਹਾਂਜੀ।
ਉਹਨਾਂ ਨੇ ਬਹੁਤ ਬਹੁਤ ਤਾਰੀਫ ਕੀਤੀ ਸੀ ਤੁਹਾਡੀ, ਹਾਂ, dialogue the.
ਅੱਛਾ, thank you so much Sekhon Sahib ji, thank you ਤੁਹਾਡਾ ਸੋ ਮਚ।
ਹਾਂ, ਤੇ ਉਹ ਕਹਿੰਦੇ ਸੀ ਵੀ ਉਹਨਾਂ ਨੇ ਵੀ ਇਹ ਵੀ ਕਿਹਾ ਸੀ, ਕਹਿੰਦੇ ਉਹ ਚਾਹ ਬੜੀ ਸਵਾਦ ਬਣਾਉਂਦੇ ਹੁੰਦੇ ਨੇ, ਤੇ ਕਹਿੰਦੇ ਅਗਲੀ ਵਾਰੀ ਮੈਂ interview ਕਰਨ ਆਵਾਂਗਾ ਤੇ ਕਹਿੰਦੇ ਮੈਂ ਚਾਹ ਪੀਊਂਗਾ, ਉਹ ਦੋ ਕੱਪ ਕਹਿੰਦੇ ਬੈਠ ਕੇ ਪੀ ਕੇ ਜਾਵਾਂਗਾ।
ਅੱਛਾ, ਡੈਫੀਨੇਟਲੀ, ਬਿਲਕੁਲ ਬਿਲਕੁਲ, ਤੁਹਾਡੀ ਚਾਹ ਡਿਊ ਰਹੀ ਜੀ, ਮੋਸਟ welcome.
ਬੜੇ ਸ਼ੌਕੀਨ ਨੇ ਜੀ। ਹਾਂਜੀ ਹਾਂਜੀ, ਹਾਂ ਹਾਂ ਹਾਂ।
ਤੁਸੀਂ ਬੇਝਿਜਕ ਕਦੋਂ ਵੀ ਮੇਰੇ ਘਰ ਖੁੱਲ੍ਹਾ ਸੱਦਾ, ਆ ਸਕਦੇ ਹੋ ਤੁਸੀਂ।
ਤੇ ਪਿਆਰੇ ਦਰਸ਼ਕੋ, ਅੱਜ ਤੁਹਾਡੀ ਅਸੀਂ ਮੁਲਾਕਾਤ ਕਰਾਈ ਹੈ ਪਿੰਕੀ ਸੱਗੂ ਜੀ ਨਾਲ, ਤੇ ਦੇਖੋ ਹੁਣ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ, ਕਿੱਡੀਆਂ ਮੁਸ਼ਕਲਾਂ ਚੋਂ ਨਿਕਲ ਕੇ ਅੱਜ ਕਿਸ ਮੁਕਾਮ ਤੇ ਖੜੇ ਨੇ। ਤੇ ਅਸੀਂ ਵੀ ਤੁਹਾਨੂੰ ਕਵਾਂਗੇ, ਅਗਰ ਤੁਸੀਂ ਇਸ ਖੇਤਰ ਵਿੱਚ ਆਉਣਾ ਹੈ ਤੇ ਆਪਣੀ ਨੀਂਹ ਪੱਕੀ ਕਰੋ, ਜਿਵੇਂ ਇਹਨਾਂ ਨੇ ਮਿਹਨਤ ਕੀਤੀ ਹੈ, ਡਰਾਮਾ ਤੋਂ ਲੈ ਕੇ ਸ਼ਾਰਟ ਫਿਲਮ ਤੋਂ ਲੈ ਕੇ ਅੱਜ ਕਿਸ ਮੁਕਾਮ ਤੇ ਨੇ।
ਬਿਲਕੁਲ।
ਤੇ ਪਿੰਕੀ ਜੀ,
ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਵੀ ਇਸ ਲਾਈਨ ਵਿੱਚ ਮਤਲਬ ਕਿ ਜਿਹੜੀ ਵੀ ਚਾਹੇ ਕੁੜੀਆਂ ਚਾਹੇ ਮੁੰਡੇ ਹੈ, ਇਕੱਲੇ ਨਾ ਆਉਣ, ਆਪਣੇ ਪੇਰੈਂਟਸ ਦੀ ਰਜਾਮੰਦੀ ਦੇ ਆਉਣ, ਕਿਉਂਕਿ ਇਕੱਲੇ ਦਾ ਕੋਈ ਫਾਇਦਾ ਨਹੀਂ।
ਹਾਂਜੀ,
ਜਿੱਦਾਂ ਮੈਨੂੰ ਆਪ ਮੇਰੇ ਪੇਰੈਂਟਸ ਦਾ ਸਾਥ ਮਿਲਿਆ ਹੈਗਾ, ਤੁਸੀਂ ਵੀ ਮਤਲਬ ਕਿ ਉਹਨਾਂ ਦੇ ਕਹੇ ਦੇ ਮੁਤਾਬਿਕ ਚੱਲੋਗੇ ਤਾਂ ਬਹੁਤ ਵਧੀਆ ਰਹੂਗਾ। ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀਗਾ ਜੀ, ਉਸ ਟਾਈਮ ਮਤਲਬ ਕਿ ਕੁੜੀਆਂ ਬਹੁਤ ਘੱਟ ਇਸ ਲਾਈਨ 'ਚ ਆਉਂਦੀਆਂ ਸੀਗੀਆਂ।
ਬਿਲਕੁਲ ਬਿਲਕੁਲ।
ਹਾਂਜੀ, ਤਾਂ ਸਿਰਫ ਮੇਰੇ ਗ੍ਰੈਂਡ ਦਾਦਾ ਦਾਦੀ ਨੇ ਇਤਰਾਜ਼ ਕੀਤਾ ਸੀ ਜਦੋਂ ਨਾ ਮੇਰੀ ਪਹਿਲਾ ਆਰਟੀਕਲ ਆਇਆ ਸੀ ਮੇਰਾ ਅਖਬਾਰ ਦੇ ਵਿੱਚ, ਤੇ ਉਹ ਕਹਿੰਦੇ ਵੀ ਡੈਡੀ ਨੇ ਦਿਖਾਇਆ ਵੀ ਆਹ ਦੇਖੋ ਵੀ ਪਿੰਕੀ ਦਾ ਆਰਟੀਕਲ ਆਇਆ, ਤਾਂ ਉਹ ਬਹੁਤ ਜ਼ਿਆਦਾ ਗੁੱਸੇ ਹੋਏ।
ਹੂੰ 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 ਹੂੰ।
ਤਾਂ ਡੈਡੀ ਮੈਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਤੁਸੀਂ ਦੱਸੋ, ਕਹਿੰਦੇ ਕਦੇ ਤੁਹਾਡੇ ਖਾਨਦਾਨ 'ਚ ਕਿਸੇ ਦਾ ਆਇਆ ਆਰਟੀਕਲ? ਮਤਲਬ ਵੀ ਮੇਰੀ ਕੁੜੀ ਦਾ ਆਇਆ ਤਾਂ ਬਹੁਤ ਮਤਲਬ ਉਹ ਮੇਰੇ ਡੈਡੀ ਬਹੁਤ ਪ੍ਰਾਊਡ ਫੀਲ ਕਰਦੇ ਸੀ, ਮੇਰੇ ਮੰਮੀ ਉਹ ਡੈਡੀ, ਮਤਲਬ ਕਿ ਉਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਸੀਗਾ।
ਬਿਲਕੁਲ, ਹਾਂ, ਬਿਲਕੁਲ, ਹਾਂ,
ਤਾਂ ਹੀ ਉਹਨਾਂ ਦੀ ਸਪੋਰਟ ਦੇ ਕਰਕੇ ਹੀ ਮੈਂ, ਉਹਨਾਂ ਨੇ ਦੇਖੋ ਮੈਨੂੰ ਬੰਬੇ ਵੀ ਭੇਜਿਆ।
ਹਾਂਜੀ, ਹੂੰ।
ਬੰਬੇ ਵੀ ਮੈਂ ਸਾਲ ਉੱਥੇ ਲਾ ਕੇ ਆਈ, ਤੇ ਉੱਥੇ ਵੀ ਮੈਂ ਪ੍ਰਤਾਪੀ ਸੀਰੀਅਲ ਕੀਤਾ ਸੀਗਾ, ਸੀਮਾ ਕਪੂਰ ਜਿਹੜੇ ਜਿਹੜੀ ਨਾਗਿਨ ਆਉਂਦਾ ਹੁੰਦਾ।
ਅੱਛਾ, ਹਾਂ, ਉਹ ਸੀਮਾ ਕਪੂਰ ਡਾਂਸ ਦਾ ਜ਼ਿਆਦਾ ਸੀ ਨਾ ਸੀਮਾ ਕਪੂਰ ਦਾ।
ਹਾਂਜੀ, ਹਾਂ ਹਾਂ, ਜੇ ਹਾਂਜੀ, ਉਹ ਮੋਟੀਆਂ ਮੋਟੀਆਂ ਅੱਖਾਂ ਵਾਲੇ।
ਬਿਲਕੁਲ ਬਿਲਕੁਲ, ਹਾਂ, ਬਹੁਤ ਨਾਮ ਹੈ ਬਾਲੀਵੁੱਡ ਦੇ ਰਹੇ ਆ ਉਹ। ਹਾਂ ਹਾਂ ਹਾਂ, ਸੁਨਹਿਰੀ ਵਾਲ, ਸੁਨਹਿਰੀ ਵਾਲਾਂ ਵਾਲੇ, ਬਿਲਕੁਲ।
ਹਾਂ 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 ਹਾਂ, ਪ੍ਰਤਾਪੀ ਸੀਰੀਅਲ ਮੈਂ ਕੀਤਾ ਸੀਗਾ ਉੱਥੇ ਉਹਨਾਂ ਨਾਲ।
ਹੂੰ, ਅੱਛਾ ਜੀ।
ਫਿਰ ਉੱਥੋਂ ਹੀ ਮੇਰੀ ਸਿਲੈਕਸ਼ਨ ਹੋ ਗਈ ਸੀਗੀ।
ਹੂੰ ਹੂੰ।
ਆਪਣਾ ਸਾਡੇ ਡਾਇਰੈਕਟਰ ਸੀਗੇ ਉੱਥੇ ਤੂਤਾਂ ਵਾਲੇ ਖੂਹ ਦੇ ਮੋਹਨ ਸਿੰਘ ਜੀ।
ਅੱਛਾ,
ਹਾਂ, ਉਹਨਾਂ ਨੇ ਮੈਨੂੰ ਉੱਥੇ ਸਿਲੈਕਟ ਕਰ ਲਿਆ ਸੀ। ਫਿਰ ਮੈਂ ਤੂਤਾਂ ਵਾਲਾ ਖੂਹ ਕੀਤਾ ਇੱਥੇ ਪੰਜਾਬ 'ਚ ਆ ਕੇ। ਫਿਰ ਮੈਨੂੰ ਉੱਥੇ ਜਾਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਇੱਥੇ ਹੀ ਕੰਮ ਇੰਨਾ ਜ਼ਿਆਦਾ ਹੋ ਗਿਆ ਸੀਗਾ।
ਹਾਂਜੀ,
ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਬੰਬੇ ਨਹੀਂ ਗਈ। ਤੇ ਬਸ ਮੇਰੀ ਸਾਰੇ ਨੇ ਇਹੀ ਗੁਜ਼ਾਰਿਸ਼ ਹੈ ਵੀ ਆਪਣੇ ਪੱਕੇ ਪੈਰੀ ਮਤਲਬ ਕਿ ਆਓ।
ਬਿਲਕੁਲ। ਇਹ ਦੇਖੋ, ਤੁਹਾਡੀ ਐਡਵਾਈਸ ਬਹੁਤ ਅੱਛੀ ਲੱਗੀ ਮੈਨੂੰ ਵੀ, ਸਾਡੇ ਦਰਸ਼ਕਾਂ ਨੂੰ ਦੱਸ ਰਹੇ ਹੋ, ਨਹੀਂ ਤਾਂ ਐਡੀ ਗੱਲ ਕੋਈ ਕਹਿੰਦਾ ਨਹੀਂ ਹੁੰਦਾ ਗਾ, ਠੀਕ ਹੈ ਨਾ?
ਬਿਲਕੁਲ।
ਤੇ ਬਹੁਤ ਵੀ ਤੁਸੀਂ ਬੱਚਿਆਂ ਦਾ ਅੱਜ ਕੱਲ੍ਹ ਦੇ ਵੀ ਖਿਆਲ ਰੱਖ ਰਹੇ ਹੋ ਵੀ ਅਗਰ ਕੰਮ ਕਰਨਾ ਹੈ ਤਾਂ ਪੱਕੇ ਪੈਰੀ ਕਰੋ ਤੇ ਘਰ ਦੀ ਰਹਿੰਦੀ ਰਜਾਮੰਦੀ ਨਾਲ ਕਰੋ।
ਤੇ ਇੱਕ ਹੋਰ, ਮਤਲਬ ਕਿ ਤੁਹਾਨੂੰ ਕਿਸੇ ਅੱਗੇ ਝੁਕਣ ਦੀ ਲੋੜ ਨਹੀਂ ਹੈਗੀ। ਜਿਵੇਂ ਅੱਜ ਕੱਲ੍ਹ ਕਹਿੰਦੇ ਵੀ ਕੁੜੀਆਂ ਨੂੰ ਕੰਪਰੋਮਾਈਜ਼ ਕਰਨਾ ਪੈਂਦਾ, ਕੋਈ ਕੰਪਰੋਮਾਈਜ਼ ਨਹੀਂ ਕਰਨਾ ਪੈਂਦਾ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਕੋਈ ਤੁਹਾਡੇ ਨਾਲ ਧੱਕਾ ਨਹੀਂ ਕਰ ਸਕਦਾ। ਕਹਿੰਦੇ ਮੇਰਾ ਤਾਂ ਇਹ ਉਸੂਲ ਹੈ ਕਿ ਦੋ ਪੈਰ ਘੱਟ ਤੁਰਨਾ, ਤੁਰਨਾ ਮੜਕ ਦੇ ਨਾਲ। ਆਪਣੀ ਮੜਕ ਰੱਖੋ, ਕਿਸੇ ਦੇ ਅੱਗੇ ਝੁਕੋ ਨਾ, ਤੁਹਾਡਾ ਕੰਮ ਬੋਲਦਾ ਹੈ। ਠੀਕ ਹੈ ਨਾ? ਤੁਸੀਂ ਕੰਮ ਕਰੋਗੇ, ਤੁਹਾਡਾ ਕੰਮ ਬੋਲੂਗਾ।
ਪਿਆਰੇ ਦਰਸ਼ਕੋ, ਇਹ ਬਹੁਤ ਵੱਡੀ ਗੱਲ ਕਹੀ ਹੈ, ਜਿਹੜੀ ਕੰਪਰੋਮਾਈਜ਼ ਇਹ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ ਕੋਈ ਵੀ, ਪਰ ਇਹਨਾਂ ਨੇ ਬਿਲਕੁਲ ਹੀ ਤੁਹਾਨੂੰ ਸਿੱਧੀਆਂ ਗੱਲਾਂ ਕੀਤੀਆਂ ਨੇ, ਚਾਹੇ ਕਿਸੇ ਨੂੰ ਕਿਵੇਂ ਚੁੱਭ ਜਾਣ, ਪਰ ਬਹੁਤ ਕੰਮ ਦੀ ਗੱਲ ਕੀਤੀ ਹੈ pinky saggu ਜੀ ਨੇ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਆਪਾਂ ਦਰਸ਼ਕਾਂ ਤੋਂ ਵਿਦਾ ਲਈਏ ਤੇ ਦੁਬਾਰਾ ਆਉਣ ਦਾ ਪ੍ਰੋਮਿਸ ਕਰਦੇ ਹਾਂ ਵੀ।
ਬਿਲਕੁਲ ਜੀ।
ਬਿਲਕੁਲ, ਤੇ ਆਵਾਂਗੇ ਤੇ ਹੋਰ ਚੰਗੀਆਂ ਚੰਗੀਆਂ ਫਿਲਮਾਂ ਤੁਹਾਡੀਆਂ ਆਉਣਗੀਆਂ।
ਬਿਲਕੁਲ ਬਿਲਕੁਲ।
ਦਰਸ਼ਕਾਂ ਨਾਲ ਦੁਬਾਰਾ ਮਿਲਾਂਗੇ। ਤੇ G Asia Worldwide ਦੇ ਦਰਸ਼ਕੋ, ਤੁਹਾਡਾ ਵੀ ਧੰਨਵਾਦ ਤੇ pinky saggu ਜੀ ਦਾ ਵੀ ਧੰਨਵਾਦ।
Thank you Navtej ji, thank you.
Thank you, Pinky ji.
Channel ਦਾ ਵੀ ਬਹੁਤ ਜ਼ਿਆਦਾ ਧੰਨਵਾਦ।
Thank you.
Thank you so much.
Thank you.